ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਅਠਾਰਾਂ ਕੁੰਡੇ ਪਾਏ ਆ ਜੀ। ਅਠਾਰਾਂ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ, ਇੱਕ ਉਲਟੀ, ਇੱਕ ਸਿੱਧੀ, ਜਿਵੇਂ ਆਪਾਂ ਬਾਰਡਰ ਬਣਾਉਂਦੇ ਹਾਂ ਇਸ ਤਰ੍ਹਾਂ ਇੱਕ ਸਿਲਾਈ ਬਣਾਈ ਆ। ਬਾਰਾਂ ਬਾਰਾਂ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਅਤੇ ਹਰ ਕੋਈ ਬਣਾ ਸਕਦਾ। ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਚਲੋ ਜੀ, ਆਪਾਂ ਫਸਟ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ। ਤੇ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਸਿੱਧੇ, ਇੱਕ, ਦੋ, ਤਿੰਨ। ਫਿਰ ਤੋਂ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ। ਫਸਟ ਸਿਲਾਈ ਡਿਜ਼ਾਈਨ ਦੀ ਇਸੇ ਤਰ੍ਹਾਂ ਬਣੂਗੀ ਜੀ। ਫਿਰ ਤੋਂ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਇਹ ਆਪਣਾ ਜੀ ਇੱਕ ਡਿਜ਼ਾਈਨ ਦੇ ਕੁੰਡੇ ਦੇਖੋ ਜੀ, ਇਸ ਕੁੰਡੇ ਨੂੰ ਛੱਡ ਕੇ ਦੋ, ਚਾਰ, ਛੇ, ਅੱਠ, ਦਸ, ਬਾਰਾਂ ਕੁੰਡੇ ਹੋ ਗਏ। ਇੱਧਰ ਆਪਣੇ ਕੋਲੇ ਚਾਰ ਕੁੰਡੇ ਬਚੇ ਆ ਜੀ। ਇਹਨਾਂ ਨੂੰ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਇੱਥੇ ਆਪਾਂ ਨੂੰ ਇੱਕ ਕੁੰਡੇ ਦੀ ਹੋਰ ਲੋੜ ਹੈ, ਉਹ ਆਪਾਂ ਇੱਕ ਉਲਟਾ ਕੁੰਡਾ ਹੋਰ ਬਣਾ ਲਵਾਂਗੇ। ਅਠਾਰਾਂ ਤੋਂ ਇਹ ਆਪਣੇ ਉੱਨੀ ਕੁੰਡੇ ਹੋ ਗਏ ਜੀ। ਇੱਕ ਕੁੰਡਾ ਆਪਣੇ ਕੋਲ ਇੱਥੇ ਘੱਟ ਸੀ, ਉਹ ਆਪਾਂ ਇੱਥੇ ਬਣਾ ਲਿਆ ਜੀ। ਉਲਟੀ ਸਿਲਾਈ, ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਤਿੰਨ ਕੁੰਡੇ ਉਲਟੇ। ਇਹਦੇ 'ਚ ਆਪਣੇ ਕੋਲ ਜਿਵੇਂ ਦੇ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਬਣਾਉਣੇ ਆ ਜੀ।
ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਸਿੱਧੀ ਸਾਈਡ ਆ ਗਏ। ਫਸਟ ਕੁੰਡਾ ਆਪਾਂ ਤਾਰਿਆ, ਇੱਥੇ ਆਪਾਂ ਬਣਾਵਾਂਗੇ ਜੀ ਇੱਕ ਕੁੰਡਾ ਉਲਟਾ ਬਣਾਇਆ, ਆਹ ਵਾਲਾ ਕੁੰਡਾ ਵੀ ਆਪਾਂ ਉਲਟਾ ਬਣਾਵਾਂਗੇ। ਤਿੰਨਾਂ ਚੋਂ ਇੱਕ ਕੁੰਡਾ ਆਪਾਂ ਫੇਰ ਇੱਧਰ ਉਲਟਾ ਬਣਾ ਲੈਣਾ, ਧਾਗਾ ਪਿੱਛੇ ਕਰਾਂਗੇ, ਵਿੱਚ ਵਾਲਾ ਕੁੰਡਾ ਇਹਦੇ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਫਿਰ ਪਹਿਲਾਂ ਇੱਥੋਂ ਦੀ ਸਿਲਾਈ ਕੱਢਾਂਗੇ, ਇੱਕ ਕੁੰਡਾ ਬਣਾਇਆ, ਵਲ ਪਾ ਕੇ ਇਹਨੂੰ ਕੁੰਡੇ ਨੂੰ ਆਪਾਂ ਬਣਾ ਲਵਾਂਗੇ। ਇੱਕ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਇੱਥੇ ਆਪਾਂ ਉਲਟੇ ਬਣਾਵਾਂਗੇ ਜੀ। ਇੱਕ ਕੁੰਡਾ ਤਾਂ ਆਪਣਾ ਹੈਗਾ, ਦੋ ਦੋ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੋਂ ਲੈ ਲਾਂਗੇ। ਤਿੰਨ ਕੁੰਡੇ ਉਲਟੇ, ਫਿਰ ਤੋਂ ਜਿਹੜਾ ਵਿੱਚ ਵਾਲਾ ਕੁੰਡਾ ਹੈ ਇੱਥੋਂ ਦੀ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਾਂਗੇ, ਫਿਰ ਵਲ ਪਾ ਕੇ ਇਸ ਕੁੰਡੇ ਨੂੰ ਆਪਾਂ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਸੌਰੀ ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਬਣਾਵਾਂਗੇ ਇੱਥੇ ਉਲਟੇ। ਇੱਧਰ ਵੀ ਆਪਾਂ ਦੋ ਬਣਾਏ ਸੀਗੇ ਤੇ ਇੱਧਰ ਵੀ ਆਪਾਂ ਦੋ ਬਣਾਵਾਂਗੇ। ਆਹ ਵਾਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਥੇ ਬਣਾਵਾਂਗੇ ਜੀ ਆਪਾਂ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਸ ਕੁੰਡੇ ਤੇ ਆਪਾਂ ਡਿਜ਼ਾਈਨ ਬਣਾ ਲਾਂਗੇ। ਇੱਥੇ ਆਪਾਂ ਇੱਕ ਕੁੰਡਾ, ਇੱਕ ਕੁੰਡੇ ਤਿੰਨ ਕੁੰਡੇ ਬਣਾ ਲਏ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਹ ਆਪਣੇ ਦੋ ਡਿਜ਼ਾਈਨ ਬਣੇ ਆ, ਇੱਥੇ ਦੋਵਾਂ ਦੋਵਾਂ ਦੀਆਂ ਇਹ ਲਸਰਾਂ ਚੱਲਦੀਆਂ। ਇੱਥੇ ਆਪਾਂ ਅੱਧਾ ਦੱਸਿਆ ਕਿਉਂਕਿ ਮੁੜ ਕੇ ਵੀਡੀਓ ਬਾਹਲੀ ਲੰਬੀ ਹੋ ਜੂਗੀ। ਇੱਥੇ ਜੇ ਆਪਣੇ ਕੋਲੇ ਕੁੰਡੇ ਘੱਟ ਰਹਿੰਦੇ ਤਾਂ ਆਪਾਂ ਅੱਧਾ ਡਿਜ਼ਾਈਨ ਬਣਾਵਾਂਗੇ, ਜਿਵੇਂ ਆਪਾਂ ਹਰੇਕ ਕੋਟੀ ਸਵੈਟਰ 'ਚ ਆਪਾਂ ਨੂੰ ਬਣਾਉਣ ਦੀ ਲੋੜ ਪੈ ਜਾਂਦੀ ਹੈ, ਉਸ ਤਰ੍ਹਾਂ ਬਣੂਗਾ ਜੀ ਇਹ। ਲਓ ਜੀ, ਆਪਾਂ ਉਲਟੀ ਸਾਈਡ ਆ ਗਏ। ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਸਿੱਧੇ, ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀ ਇੱਕ ਕੁੰਡੇ ਤੋਂ, ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਇਹ ਤਿੰਨੇ ਬਣਾਉਣੇ ਆ ਆਪਾਂ, ਤਿੰਨੇ ਕੁੰਡੇ ਆਪਾਂ ਬਣਾ ਲਏ ਜੀ। ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ, ਸੌਰੀ ਇੱਥੇ ਦੋ ਕੁੰਡੇ ਬਣਨਗੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਸਿੱਧੇ ਬਣਾ ਲਏ। ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਤਿੰਨ ਸਿੱਧੇ।
ਤਿੰਨ ਕੁੰਡੇ ਫਿਰ ਉਲਟੇ ਬਣਾਵਾਂਗੇ ਜਿਹੜੇ ਆਪਾਂ ਇੱਕ ਤੋਂ ਤਿੰਨ ਬਣਾਏ ਸੀਗੇ। ਚਲੋ ਜੀ, ਆਪਾਂ ਤਿੰਨ ਕੁੰਡੇ ਉਲਟੇ ਬਣਾ ਲਏ, ਦੋ ਕੁੰਡੇ ਸਿੱਧੇ ਬਣਾਵਾਂਗੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਂਦੇ ਹਾਂ। ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਬਣਾਵਾਂਗੇ ਉਲਟਾ, ਧਾਗਾ ਪਿੱਛੇ ਕਰਾਂਗੇ। ਹੁਣ ਇੱਕ ਕੁੰਡਾ ਆਪਾਂ ਲਵਾਂਗੇ। ਇਹ ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀਗੇ, ਇਹ ਹੁਣ ਆਪਣੇ ਕੋਲੇ ਦੋ ਕੁੰਡੇ ਵੱਧ, ਇੱਕ ਕੁੰਡਾ ਤੇ ਇੱਕ ਆਹ, ਦੋਵਾਂ ਦਾ ਇੱਕ ਕਰ ਦਾਂਗੇ ਜੀ। ਜਿਹੜਾ ਵਿੱਚ ਵਾਲਾ ਕੁੰਡਾ ਇਹਨੂੰ ਆਪਾਂ ਇਕੱਲੇ ਨੂੰ ਇਸ ਤਰ੍ਹਾਂ ਬਣਾ ਲਵਾਂਗੇ ਸਿੱਧਾ। ਆਹ ਵਾਲਾ ਕੁੰਡਾ ਇਸ ਤਰ੍ਹਾਂ ਉਲਟਾ ਕੇ ਇੱਧਰੋਂ ਉਲਟਾ ਕੁੰਡਾ ਇੱਕ ਲਵਾਂਗੇ ਨਾਲ, ਦੋਵਾਂ ਦਾ ਇੱਕ ਕਰ ਦਿਆਂਗੇ। ਇੱਥੇ ਆਪਾਂ ਬਣਾਵਾਂਗੇ ਇੱਕ ਕੁੰਡਾ ਉਲਟਾ। ਇੱਥੇ ਫਿਰ ਆਪਣੇ ਕੋਲੇ ਆ ਤਿੰਨ ਕੁੰਡੇ ਆ ਗਏ, ਇਹਨਾਂ 'ਚੋਂ ਇੱਕ ਕੁੰਡਾ ਲਵਾਂਗੇ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਿਆਂਗੇ। ਵੀਡੀਓ ਧਿਆਨ ਨਾਲ ਦੇਖਿਓ ਜੀ, ਸਕਿੱਪ ਨਾ ਕਰਿਓ, ਫਿਰ ਕਈ ਵਾਰੀ ਆਪਣੇ ਕੋਲੋਂ ਰਹਿ ਜਾਂਦਾ ਦੇਖਣ ਵਾਸਤੇ। ਹੁਣ ਆਪਾਂ ਆਹ ਵਾਲਾ ਕੁੰਡਾ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਜਿਹੜੇ ਆਹ ਵਾਲੇ ਤਿੰਨ ਕੁੰਡੇ ਆਪਣੇ ਇਸੇ ਤਰ੍ਹਾਂ ਹੀ ਜਾਣਗੇ ਪੂਰੇ ਡਿਜ਼ਾਈਨ 'ਚ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਫਿਰ ਤੋਂ ਆਪਣੇ ਕੋਲੇ ਤਿੰਨ ਕੁੰਡੇ ਆ ਗਏ, ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਵਾਂਗੇ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਫਿਰ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ। ਉਲਟੀ ਸਾਈਡ ਆ ਗਏ ਆਪਾਂ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ।
ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਸੋਹਣਾ ਜਿਹਾ ਕਰ ਦਿਓ ਕਮੈਂਟ ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਆ। ਇੱਕ ਕੁੰਡਾ ਆਪਾਂ ਤਾਰਿਆ, ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਉਲਟੇ। ਹੁਣ ਆਪਣਾ ਆਹ ਡਿਜ਼ਾਈਨ ਬਣਿਆ ਹੋਇਆ, ਦੋ ਕੁੰਡੇ ਉਲਟੇ ਬਣਾਵਾਂਗੇ, ਵਿੱਚ ਵਾਲੇ ਕੁੰਡੇ ਤੇ ਆਪਾਂ ਫਿਰ ਤੋਂ ਡਿਜ਼ਾਈਨ ਬਣਾ ਲਵਾਂਗੇ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਾਂਗੇ। ਇੱਥੇ ਬਣਾਵਾਂਗੇ ਆਪਾਂ ਤਿੰਨ ਕੁੰਡੇ ਉਲਟੇ, ਫਿਰ ਤੋਂ ਵਿੱਚ ਵਾਲੇ ਕੁੰਡੇ ਤੇ ਡਿਜ਼ਾਈਨ ਬਣਾ ਲਾਂਗੇ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਵਾਂਗੇ। ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਫਿਰ ਤੋਂ ਬਣਾਵਾਂਗੇ ਦੋ ਕੁੰਡੇ ਉਲਟੇ। ਜਿਹੜੇ ਆਪਣੇ ਆ ਤਿੰਨ ਕੁੰਡੇ ਇਹਨਾਂ ਦੇ ਇੱਧਰ ਵੀ ਤੇ ਇੱਧਰ ਵੀ, ਇੱਧਰ ਦੋ ਦੋ ਕੁੰਡੇ ਉਲਟੇ ਬਣਨੇ ਆ, ਵਿਚਾਲੇ ਆਪਣੇ ਤਿੰਨ ਕੁੰਡੇ ਬਣਦੇ ਆ ਜੀ। ਫਿਰ ਇਹਦੇ ਤੇ ਡਿਜ਼ਾਈਨ ਬਣਾਵਾਂਗੇ। ਇੱਕ ਵਾਰੀ ਸਾਈਡ ਤੋਂ ਸਿਲਾਈ ਪਾਵਾਂਗੇ, ਦੂਜੀ ਵਾਰ ਵਲ ਪਾ ਕੇ ਆਪਾਂ ਕੁੰਡਾ ਬਣਾ ਲਾਂਗੇ। ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਫਿਰ ਤੋਂ ਦੋ ਕੁੰਡੇ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਆਪਾਂ ਜਿਹੜੇ ਬਣਾਏ ਸੀ ਉਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਤੇ ਲਓ ਜੀ, ਇਸ ਤਰ੍ਹਾਂ ਬਣ ਕੇ ਡਿਜ਼ਾਈਨ ਤਿਆਰ ਹੁੰਦਾ, ਦੇਖੋ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਬਣਿਆ ਹੋਇਆ ਦਿਖਾਉਂਦੇ ਹਾਂ। ਤੇ ਤੁਸੀਂ ਕਿਸੇ ਵੀ ਰੰਗ ਤੇ ਪਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਜੀ। ਇਹ ਦੋ ਦੋ ਡਿਜ਼ਾਈਨ ਆ ਜਿਹੜੇ ਆਹ ਇਸੇ ਤਰ੍ਹਾਂ ਲਸਰਾਂ ਚੱਲਣਗੀਆਂ। ਆਪਾਂ ਅੱਧੀ ਬਣਾਈ ਹੈ ਜੀ, ਪੂਰਾ ਡਿਜ਼ਾਈਨ ਦੋ ਲਸਰਾਂ 'ਚ ਬਣੂਗਾ ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ। ਦੋ ਲ ਆਪਣਾ ਦੋ ਲਸਰਾਂ ਆਪਾਂ ਬਣਾਈਆਂ ਤੇ ਇੱਕ ਆਪਣੀ ਉਹੀ ਅੱਧੀ ਬਣਾਈ ਆਪਾਂ ਇੱਧਰ, ਕਿ ਆਪਣੇ ਕੋਲ ਕਈ ਵਾਰ ਕੁੰਡੇ ਘੱਟ ਰਹਿ ਜਾਣ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ ਇੱਕ ਸਾਈਡ 'ਤੇ।
ਤੇ ਚਲੋ ਜੀ, ਦੱਸਿਓ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਆਪਾਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭੈਣੋ ਤੁਹਾਡਾ। ਤੁਹਾਨੂੰ ਪਰਮਾਤਮਾ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ, ਤੇ ਸਰੀਰ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ, ਸਭ ਦਾ ਹੀ ਭਲਾ ਕਰੇ ਦਾਤਾ। ਤੇ ਜ਼ਰੂਰ ਆਪਾਂ ਨੂੰ ਸੋਹਣੇ ਸੋਹਣੇ ਇਸੇ ਤਰ੍ਹਾਂ ਕਮੈਂਟ ਕਰਦੇ ਰਿਹਾ ਕਰੋ। ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ। ਤੇ ਚਲੋ ਜੀ, ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਤੇ ਇਸ ਵੀਡੀਓ ਤੇ ਵੀ ਸੋਹਣਾ ਜਿਹਾ ਕਮੈਂਟ ਕਰ ਦਿਓ ਜੀ, ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ। ਤੇ ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।